ਜੋ ਮਰਜ਼ੀ ਕੋਈ ਨਸ਼ਾ ਹੋਵੇ, ਫੀਮ ਤੋਂ ਲੈ ਕੇ ਡੋਡੇ, ਗੋਲੀਆਂ, ਚਿੱਟਾ ਜਾਂ ਕੋਈ ਮਤਲਬ ਕੈਪਸੂਲ ਹੈ, ਸ਼ਰਾਬ ਹੋ ਗਿਆ, ਨਸ਼ਾ ਕੋਈ ਵੀ ਆ, ਮੇਰੇ ਕੋਲੇ ਆ ਗਿਆ, ਮੈਂ ਕਹਿੰਦਾ ਵੀ ਉਸ ਤੋਂ ਬਾਅਦ ਉਹ ਬੰਦਾ ਨਸ਼ਾ ਸਿਮਰ ਨਹੀਂ ਕਰੂਗਾ।
ਸ਼ਰਾਬ ਦਾ ਦੀ।
ਜਿਹੜੀ ਮਰਜ਼ੀ ਕੋਈ ਔਰਤ ਮੇਰੇ ਕੋਲੇ ਆਉਂਦੀ, ਆ ਕੇ ਦੱਸਦੀ ਆਪਦਾ ਗੁਪਤ ਰੋਗ, ਮੈਂ ਉਹਨੂੰ ਦਵਾਈ ਦਿੰਦਾ, ਦੇਸੀ ਦਵਾਈ ਨਾਲੇ। ਤੇ ਬਵਾਸੀਰ ਹੈ, ਨਾਮਰਾਦ ਬਿਮਾਰੀ ਆ ਇਹ ਵੀ ਬਵਾਸੀਰ, ਮੈਂ ਜੜੋਂ ਪੱਟ ਦੇਣਾ, 10 ਦਿਨ ਮੇਰੀ ਕੋਈ ਦਵਾਈ ਖਾ ਲੇ, 10 ਦਿਨਾਂ ਦੇ ਵਿੱਚ ਹੀ ਖਤਮ ਬਵਾਸੀਰ। ਜਿੰਨਾ ਚਿਰ ਮੇਰੇ ਕੋਲੇ ਬੰਦਾ ਆਉਂਦਾ ਨਹੀਂ ਨਸ਼ੇ ਵਾਲਾ, ਉਹ ਆ ਕੇ ਮੈਨੂੰ ਆਪਦਾ ਦੁੱਖ ਦੱਸਦਾ ਨਹੀਂ, ਆ ਕੇ ਮੇਰੇ ਕੋਲੇ ਗੱਲ ਨਹੀਂ ਕਰਦਾ, ਮੈਂ ਕੋਈ ਦਾਖਲ ਨਹੀਂ ਕਰਦਾ, ਮੈਂ ਦਵਾਈ ਦਿੰਦਾ, ਪਰ ਮੇਰੇ ਕੋਲੇ ਤਾਂ ਆਵੇ, ਮੈਂ ਆ ਕੇ ਪੁੱਛਾਂ ਵੀ ਤੇਰਾ ਕੀ ਨਸ਼ਾ, ਉਹ ਪੂਰੀ ਸੱਚਾਈ ਉਹਦੇ ਨਾਲ ਮੈਂ ਕਾਉਂਸਲਿੰਗ ਕਰਾਂ। ਉਹ ਨਸ਼ਾ ਛੱਡਦਾ ਹੀ ਨਹੀਂਗਾ ਜੀ। ਉਹ ਫਿਰ ਕੁੜੀਆਂ ਕਾਹਦੇ ਆਸਰੇ ਖੜਨ? ਉਹ ਮੁੜ ਕੇ ਇੱਥੇ ਆ ਕੇ ਰੋਂਦੇ ਆ, ਬਾਬਾ ਜੀ ਸਾਡੇ ਤਾਂ ਘਰੋਂ ਵੀ ਭੱਜ ਗਈ, ਬੱਚੇ ਵੀ ਛੱਡ ਗਈ। ਉਹ ਛੱਡਣਾ ਹੀ ਆ ਜਦੋਂ ਤੁਸੀਂ ਨਸ਼ੇ ਕਰਕੇ ਬੇੜਾ ਤਾਂ ਗਰਕ ਕਰ ਲਿਆ ਸਰੀਰ ਦਾ।
ਸਿਰ ਤੋਂ ਪੈਰ ਤੱਕ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਪਰਿਵਾਰ 'ਚ ਮੈਂਬਰ ਨਸ਼ਾ ਕਰਦਾ ਹੈ, ਸ਼ਰਾਬ, ਡੋਡੇ, ਫੀਮ, ਭੁੱਕੀ, ਸਮੈਕ, ਚਿੱਟਾ, ਕੋਈ ਨਸ਼ਾ ਹੋਵੇ ਜਾਂ ਸਿਰ ਤੋਂ ਪੈਰ ਤੱਕ ਪਰਿਵਾਰ ਦੇ ਕਿਸੇ ਵੀ ਮਰਦ ਨੂੰ, ਔਰਤ ਨੂੰ, ਕਿਸੇ ਵੀ ਉਮਰ ਦੇ ਵਰਗ ਨੂੰ ਕੋਈ ਬਿਮਾਰੀ ਹੈ, ਕੋਈ ਨਸ਼ਾ ਹੈ, ਤਾਂ ਉਹਦਾ ਇਲਾਜ ਹੁਣ ਸੰਭਵ ਹੈ। ਜੀ ਹਾਂ, ਕੋਈ ਵੀ ਬਿਮਾਰੀ ਲਾ ਇਲਾਜ ਨਹੀਂ ਹੁੰਦੀ, ਲੋੜ ਹੁੰਦੀ ਹੈ ਉਸ ਬਿਮਾਰੀ ਦੀ ਨਬਜ਼ ਨੂੰ ਫੜਨ ਦੀ ਤੇ ਉਹ ਫੜਦੇ ਨੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਦਿਓਣ ਵਿਖੇ ਬਾਬਾ ਸੁਖਦੀਪ ਸਿੰਘ ਜੀ। ਜੀ ਹਾਂ, ਬਾਬਾ ਸੁਖਦੀਪ ਸਿੰਘ ਇੱਕ ਅਜਿਹਾ ਨਾਮ ਹੈ ਜਿਹੜੇ ਕਈ ਘਰਾਂ 'ਚ ਮੁੜ ਦੁਬਾਰਾ ਖੁਸ਼ੀਆਂ ਲਿਆ ਚੁੱਕੇ ਹੈ। ਤੁਹਾਨੂੰ ਦਿਖਾ ਦਿੰਦੇ ਆ, ਆਹ ਦੇਖ ਸਕਦੇ ਹੋ ਮਨਦੀਪ ਦਵਾਖਾਨਾ ਬਾਬਾ ਸੁਖਦੀਪ ਸਿੰਘ ਜੀ, ਜਿੱਥੇ ਹਰ ਪ੍ਰਕਾਰ ਦੀਆਂ ਦੇਸੀ ਦਵਾਈਆਂ ਮਿਲਦੀਆਂ ਨੇ। ਔਰਤਾਂ ਦੇ ਗੁਪਤ ਰੋਗ ਤੋਂ ਲੈ ਕੇ ਨਸ਼ਾ ਛੁਡਾਉਣ ਦੀ ਦਵਾਈ, ਸ਼ਰਾਬ, ਸ਼ੂਗਰ, ਮਰਦਾਨਾ ਤਾਕਤ, ਖਾਂਸੀ, ਦਮਾ, ਬਲਗਮ, ਚੰਬਲ, ਸਰਵਾਈਕਲ ਆਦਿ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। ਹੋਰ ਵੀ ਕਈ ਤਰ੍ਹਾਂ ਦੀ ਬਿਮਾਰੀਆਂ ਨੇ ਜਿਹੜੀਆਂ ਇੱਥੇ ਲਿਖੀਆਂ ਤੱਕ ਨਹੀਂ ਹੋਈਆਂ, ਪਰ ਸਿਰ ਤੋਂ ਪੈਰ ਤੱਕ ਹਰ ਬਿਮਾਰੀ ਦਾ ਇਲਾਜ ਸੰਭਵ ਹੈ, ਹਰ ਨਸ਼ਾ ਛੁਡਾਇਆ ਜਾਂਦਾ ਹੈ। ਕਿੱਦਾਂ ਕਿਵੇਂ ਕਰਦੇ ਬਾਬਾ ਸੁਖਦੀਪ ਸਿੰਘ ਜੀ ਸਾਰੇ ਇਲਾਜ, ਆਓ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ। ਇਸ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਕਈ ਵਾਰ ਆਪਾਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦੇ। ਜੀ ਹਾਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਸਰੀਰ ਨੂੰ ਘੇਰ ਲੈਂਦੀਆਂ ਨੇ, ਸ਼ੂਗਰ ਹੋਵੇ, ਡਾਇਬਟੀਜ਼ ਹੋਵੇ ਜਾਂ ਹੋਰ ਵੀ ਸਿਰ ਤੋਂ ਪੈਰ ਤੱਕ ਅਨੇਕਾਂ ਰੋਗ ਹੁੰਦੇ ਨੇ। ਤੇ ਕੁਝ ਤਾਂ ਅਜਿਹੇ ਲੋਕ ਨੇ ਜਿਹੜੇ ਨਸ਼ਿਆਂ ਦੇ ਵਿੱਚ ਗਰਕੇ ਹੋਏ ਨੇ, ਨਸ਼ਿਆਂ ਦੀ ਚਪੇਟ 'ਚ ਆਏ ਹੋਏ ਨੇ। ਅੱਜ ਗੱਲਬਾਤ ਕਰਦੇ ਹਾਂ ਬਠਿੰਡਾ ਦੇ ਹੀ ਪਿੰਡ ਦਿਓਣ ਦੇ ਬਾਬਾ ਸੁਖਦੀਪ ਸਿੰਘ ਜੀ ਨਾਲ ਤੇ ਜਾਣਦੇ ਹਾਂ ਕਿ ਕਿਉਂ ਲੋਕ ਆਪਣੀ ਇਸ ਕੁਦਰਤ ਵੱਲੋਂ ਬਖਸ਼ੀ ਹੋਈ ਸੋਹਣੀ ਜ਼ਿੰਦਗੀ ਨੂੰ ਖਰਾਬ ਕਰ ਰਹੇ ਆ। ਬਾਬਾ ਜੀ, ਕਈ ਤਾਂ ਬਿਮਾਰੀਆਂ ਲੱਗ ਜਾਂਦੀਆਂ ਨੇ ਅਚਨਚੇਤ ਤੇ ਕਈ ਜਾਣ ਕੇ ਨਸ਼ਿਆਂ ਕਰਕੇ ਆਪਣਾ ਜਿਹੜਾ ਬੇੜਾ ਗਰਕ ਕਰ ਰਿਹਾ ਜਵਾਨੀ ਦਾ, ਆਪਣੀ ਜ਼ਿੰਦਗੀ ਦਾ, ਸਮਾਜ ਨੂੰ ਖਰਾਬ ਕਰ ਰਹੇ ਆ, ਪਰਿਵਾਰ ਨੂੰ ਪਰੇਸ਼ਾਨ ਕਰ ਰਹੇ ਆ। ਇਹਨਾਂ ਵਾਸਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜਿਹੜਾ ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਜੀ ਅੱਜ ਦੇ ਨਸ਼ੇ ਦੀ। ਨਸ਼ੇ ਜਿਹੜੇ ਆ ਚਿੱਟੇ ਦਾ ਬਹੁਤ ਜ਼ਿਆਦੇ ਆ, ਬੱਚੇ ਸਿਮਰਨ ਕਰਦੇ ਆ, ਪਰ ਬੱਚੇ ਮੇਰੇ ਨਾਲ ਗੱਲ ਨਹੀਂ ਕਰਦੇ ਫੋਨ ਤੇ, ਮੈਨੂੰ ਬੁੜੀਆਂ ਹੀ ਫੋਨ ਕਰਦੀਆਂ, ਉਹਨਾਂ ਦੀਆਂ ਮੰਮੀ ਜਾਂ ਉਹਨਾਂ ਦੀ ਵਾਈਫ ਹੋਵੇ, ਤੇ ਉਹਨਾਂ ਨੂੰ ਕਿਸੇ ਗੱਲ ਦਾ ਨਹੀਂ ਪਤਾ ਹੁੰਦਾ, ਤੇ ਉਹਦਾ ਮੈਂ ਜਵਾਬ ਵੀ ਕੀ ਦੇਵਾਂ? ਜੋ ਮਰਜ਼ੀ ਕੋਈ ਨਸ਼ਾ ਹੋਵੇ, ਫੀਮ ਤੋਂ ਲੈ ਕੇ ਡੋਡੇ, ਗੋਲੀਆਂ, ਚਿੱਟਾ ਜਾਂ ਕੋਈ ਮਤਲਬ ਕੈਪਸੂਲ ਹੈ, ਸ਼ਰਾਬ ਹੋ ਗਿਆ, ਨਸ਼ਾ ਕੋਈ ਵੀ ਆ, ਮੇਰੇ ਕੋਲੇ ਆ ਗਿਆ, ਮੈਂ ਕਹਿੰਦਾ ਵੀ ਉਸ ਤੋਂ ਬਾਅਦ ਉਹ ਬੰਦਾ ਨਸ਼ਾ ਸਿਮਰ ਨਹੀਂ ਕਰੂਗਾ।
ਸ਼ਰਾਬ ਦਾ ਆਦੀ ਹੋਵੇ।
ਮੇਰਾ ਇਹ ਵਾਅਦਾ ਨਹੀਂ, ਮੇਰੇ ਨੂੰ ਆ ਕੇ ਜਮਾ ਕੇ ਦੇਖੋ, ਤੁਹਾਨੂੰ ਪਤਾ ਲੱਗੇ। ਬਾਕੀ ਜਿਵੇਂ ਹੋਰ ਆ, ਸ਼ੂਗਰ ਹੈ, ਮਰਦਾਨਾ ਤਾਕਤ ਹੈ, ਖਾਂਸੀ ਆ, ਦਮਾ ਹੈ, ਬਲਗਮ ਹੈ, ਚੰਬਲ ਹੈ, ਸਰਵਾਈਕਲ ਹੈ, ਤੁਸੀਂ ਇੱਕ ਵਾਰ ਆ ਕੇ ਮੈਨੂੰ ਮਿਲੋ ਤਾਂ ਸਹੀ। ਮੇਰੇ ਕੋਲੇ ਹੋਰ ਵੀ ਬਹੁਤ ਦਵਾਈਆਂ, ਮੈਂ ਜਿਨ੍ਹਾਂ ਦੇ ਨਾਂ ਨਹੀਂ ਲੈ ਰਿਹਾ ਕਿਉਂਕਿ ਜ਼ਿਆਦਾ ਸਮਾਂ ਨਾ ਆਪਾਂ ਲੈਂਦੇ ਹੋਏ। ਮਤਲਬ ਮੈਨੂੰ ਆ ਕੇ ਮਿਲੋਗੇ, ਮੈਨੂੰ ਆਪਦਾ ਦੁੱਖ ਦੱਸੋਗੇ ਤੇ ਮੈਂ ਉਸ ਤਰ੍ਹਾਂ ਦੀ ਤੁਹਾਨੂੰ ਦਵਾਈ ਦੇਵਾਂ, ਤੁਹਾਨੂੰ ਪਤਾ ਲੱਗੇ ਵੀ ਵਾਕਈ ਇਹ ਸੱਚ ਹੈ ਵੀ ਇਹਦੇ ਕੋਲੇ, ਬੰਦੇ ਕੋਲੇ ਇਹ ਦਵਾਈ ਹੈਗੀ ਆ, ਜਿਹਦੇ ਨਾਲ ਹੁਣ ਬੁੜੀਆਂ ਦੇ ਗੁਪਤ ਰੋਗ ਹੈ, ਜਿਹੜੀ ਮਰਜ਼ੀ ਕੋਈ ਔਰਤ ਮੇਰੇ ਕੋਲੇ ਆਉਂਦੀ, ਆ ਕੇ ਦੱਸਦੀ ਆਪਦਾ ਗੁਪਤ ਰੋਗ, ਮੈਂ ਉਹਨੂੰ ਦਵਾਈ ਦਿੰਦਾ ਦੇਸੀ ਦਵਾਈ ਨਾਲੇ। ਤੇ ਬਵਾਸੀਰ ਹੈ, ਨਾਮਰਾਦ ਬਿਮਾਰੀ ਆ ਇਹ ਵੀ ਬਵਾਸੀਰ, ਮੈਂ ਜੜੋਂ ਪੱਟ ਦੇਣਾ। 10 ਦਿਨ ਮੇਰੀ ਕੋਈ ਦਵਾਈ ਖਾ ਲੇ, 10 ਦਿਨਾਂ ਦੇ ਵਿੱਚ ਹੀ ਖਤਮ ਬਵਾਸੀਰ।
ਠੀਕ ਹੈ ਬਾਬਾ ਜੀ, ਆਪਾਂ ਗੱਲ ਨਸ਼ਿਆਂ ਦੀ ਕੀਤੀ ਹੈ, ਸ਼ਰਾਬ ਤਾਂ ਘਰ ਘਰ 'ਚ ਵੀ ਹੋਈ ਪਈ ਹੈ, ਪਰ ਇਹ ਜਿਹੜੇ ਸਮੈਕ, ਚਿੱਟੇ, ਡੋਡੇ, ਅਫੀਮ ਦੇ ਆਦੀ ਨੇ, ਇਹ ਕਈ ਵਾਰ ਪੇਸ਼ੈਂਟ ਆਪ ਨਹੀਂ ਆਉਂਦੇ, ਘਰਦਿਆਂ ਨੂੰ ਭੇਜ ਦਿੰਦੇ ਨੇ, ਫਿਰ ਇਹਨਾਂ ਦਾ ਇਲਾਜ ਕਿਵੇਂ ਹੋਊ?
ਠੀਕ ਹੈ ਜੀ। ਹਾਂਜੀ, ਮੈਂ ਦਵਾਈ ਨਹੀਂ ਦਿੰਦਾ ਜੀ, ਮੈਂ ਜਵਾਬ ਦੇ ਦਿੰਦਾ, ਮੈਂ ਫੋਨ ਤੇ ਵੀ ਜਵਾਬ ਦੇ ਦਿੰਦਾ ਤੇ ਆਇਆਂ ਨੂੰ ਵੀ ਮੋੜ ਦਿੰਦਾ ਵੀ ਮੈਂ ਦਵਾਈ ਨਹੀਂ ਦਿੰਦਾ। ਜਿੰਨਾ ਚਿਰ ਮੇਰੇ ਕੋਲੇ ਬੰਦਾ ਆਉਂਦਾ ਨਹੀਂ ਨਸ਼ੇ ਵਾਲਾ, ਉਹ ਆ ਕੇ ਮੈਨੂੰ ਆਪਦਾ ਦੁੱਖ ਦੱਸਦਾ ਨਹੀਂ, ਆ ਕੇ ਮੇਰੇ ਕੋਲੇ ਗੱਲ ਨਹੀਂ ਕਰਦਾ, ਮੈਂ ਕੋਈ ਦਾਖਲ ਨਹੀਂ ਕਰਦਾ, ਮੈਂ ਦਵਾਈ ਦਿੰਦਾ। ਪਰ ਮੇਰੇ ਕੋਲੇ ਤਾਂ ਆਵੇ, ਮੈਂ ਆ ਕੇ ਪੁੱਛਾਂ ਵੀ ਤੇਰਾ ਕੀ ਨਸ਼ਾ, ਉਹ ਪੂਰੀ ਸੱਚਾਈ ਉਹਦੇ ਨਾਲ ਮੈਂ ਕਾਉਂਸਲਿੰਗ ਕਰਾਂ, ਕਿੰਨੀ ਦੇਰ ਤੋਂ ਕਰ ਰਿਹਾ, ਹਾਂ ਕਿੰਨੀ ਮਾਤਰਾ ਕਰ ਰਿਹਾ, ਕਿਹੜਾ ਨਸ਼ਾ ਕਰ ਰਿਹਾ।
ਵੀ ਕਿੰਨੀ ਦੇਰ ਤੋਂ ਕਰ ਰਹੇ, ਕਿੰਨੀ ਮਾਤਰਾ 'ਚ ਕਰ ਰਹੇ ਆ।
ਅੱਜ ਕੱਲ੍ਹ ਇੱਕ ਨਸ਼ਾ ਨਹੀਂ ਹੈਗਾ ਜੀ, ਜੇ ਕੋਈ ਚਿੱਟਾ ਖਾਂਦਾ ਉਹ ਨਾਲ ਕੈਪਸੂਲ ਵੀ ਖਾਂਦਾ, ਗੋਲੀ ਵੀ ਖਾਂਦਾ ਜੀਭ ਵਾਲੀ, ਕੋਈ ਕੁਛ ਖਾ ਰਿਹਾ ਨਾਲ। ਇਸ ਕਰਕੇ ਉਹ ਬੁੜੀਆਂ ਫੋਨ ਕਰਦੀਆਂ, ਬਾਬਾ ਜੀ ਨਸ਼ਾ ਕਰਦਾ ਕਰਦਾ ਬਹੁਤ ਆ। ਉਹ ਹੁਣ ਬਹੁਤ ਨੂੰ ਕੀ ਮੰਨੋਗੇ ਤੁਸੀਂ? ਇਸ ਤਰ੍ਹਾਂ ਗੱਲ ਨਹੀਂ ਹੁੰਦੀ। ਮੈਂ ਜਵਾਬ ਦੇ ਦੇਣਾ ਭਾਈ ਵੀ ਇੱਦਾਂ ਗੱਲ ਨਹੀਂ ਬਣਨੀ।
ਬਾਬਾ ਜੀ, ਇਹ ਜਿਹੜੇ ਨਸ਼ੇ ਹੈ ਇਹ ਸਿਰਫ ਸਰੀਰ ਨੂੰ ਖਰਾਬ ਕਰਦੇ ਆ ਕਿ ਜਿਹੜੇ ਵਿਆਹੁਤਾ ਜ਼ਿੰਦਗੀਆਂ ਨੇ ਉਹਨਾਂ ਨੂੰ ਵੀ ਬੇੜਾ ਗਰਕ ਕਰੀ ਜਾਂਦੇ ਨੇ?
ਮੈਂ ਕਹਿੰਦਾ ਜੀ ਤਲਾਕ ਵਾਲੀ ਗੱਲ ਸੁਣ ਲਓ, ਮੇਰੇ ਕੋਲੇ ਮੈਂ ਨਾਂ ਤਾਂ ਲੈਣਾ ਨਹੀਂ ਕਿਉਂਕਿ ਇਹ ਤਾਂ ਮਾੜੀ ਗੱਲ ਆ, ਆਪਾਂ ਨੂੰ ਨਹੀਂ ਕਹਿਣਾ ਚਾਹੀਦਾ, ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ। ਇੰਨੇ ਕੁ ਲੋਕ ਨੇ ਜਿਨ੍ਹਾਂ ਦੇ ਤਲਾਕ ਹੋ ਚੁੱਕੇ ਆ, ਕੁੜੀਆਂ ਭੱਜ ਚੁੱਕੀਆਂ, ਕਿਉਂਕਿ ਉਹ ਨਸ਼ੇ ਕਾਰਨ ਜਿਹੜਾ ਸਰੀਰ ਆ ਬਿਲਕੁਲ ਡੈੱਡ ਹੋ ਚੁੱਕਿਆ, ਬਿਲਕੁਲ ਮਤਲਬ ਵੀ ਨਮਰਦ ਹੋ ਚੁੱਕੇ ਨੇ, ਉੱਡ ਗਈ।
ਮਤਲਬ ਮਰਦਾਨਾ ਤਾਕਤ ਤਾਂ ਉੱਡੀ ਗਈ।
ਉਹ ਨਸ਼ਾ ਛੱਡਦਾ ਹੀ ਨਹੀਂਗਾ ਜੀ। ਉਹ ਫਿਰ ਕੁੜੀਆਂ ਕਾਹਦੇ ਆਸਰੇ ਖੜਨ? ਉਹ ਮੁੜ ਕੇ ਇੱਥੇ ਆ ਕੇ ਰੋਂਦੇ ਆ, ਬਾਬਾ ਜੀ ਸਾਡੇ ਤਾਂ ਘਰੋਂ ਵੀ ਭੱਜ ਗਈ, ਬੱਚੇ ਵੀ ਛੱਡ ਗਈ। ਉਹ ਛੱਡਣਾ ਹੀ ਆ ਜਦੋਂ ਤੁਸੀਂ ਨਸ਼ੇ ਕਰਕੇ ਬੇੜਾ ਤਾਂ ਗਰਕ ਕਰ ਲਿਆ ਸਰੀਰ ਦਾ। ਜੇ ਤੁਸੀਂ ਦਵਾਈ ਖਾ ਕੇ ਵਧੀਆ ਬਣ ਜਾਓ, ਉਹੀ ਘਰ ਦੁਬਾਰੇ ਵਸ ਜਾਂਦੇ ਆ ਵਧੀਆ।
ਮਤਲਬ ਦਵਾਈ ਖਾਣ ਦੇ ਨਾਲ ਜਿਹੜਾ ਸਰੀਰ ਡਾਊਨ ਪੈ ਗਿਆ, ਇਹ ਫਿਰ ਦੁਬਾਰਾ ਸਫੁਰਤੀ ਨਾਲ ਉੱਠ ਸਕਦਾ ਹੈ?
ਬਿਲਕੁਲ ਜੀ ਬਿਲਕੁਲ। ਮੈਂ ਕਹਿੰਦਾ ਵੀ ਚੰਦ ਦਿਨਾਂ 'ਚ ਹੀ, 10 ਦਿਨ ਤੁਸੀਂ ਮੈਨੂੰ ਦੇ ਦਿਓ, 10 ਦਿਨਾਂ ਬਾਅਦ ਵੇਖ ਲਓ ਜੇ ਵੀ ਉਹੀ ਬੰਦਾ, ਸਿਰਫ ਓਨਲੀ 10 ਦਿਨ, 10 ਦਿਨਾਂ ਦੇ ਵਿੱਚ ਉਹੀ ਬੰਦਾ ਦੁਬਾਰੇ ਬੈਕ ਉਵੇਂ ਹੋ ਜਾਊਗਾ।
ਠੀਕ ਹੈ,
ਦਵਾਈ ਖਾਵੇ, ਦਵਾਈ ਖਾ ਕੇ ਵਧੀਆ ਬਣ ਜੇ, ਮਹੀਨਾ ਦਵਾਈ ਖਾਵੇ ਕੋਈ, ਜੇ ਉਹ ਤਾਂ ਨਸ਼ੇ ਦੇ ਹਿਸਾਬ ਨਾਲ ਜਿੰਨੀ ਕੁ ਕੋਈ ਨਸ਼ਾ ਕਰਦਾ ਡੋਜ਼ ਲੈਂਦਾ, 10
ਮਤਲਬ ਭਾਵੇਂ ਉਹ 25 ਵਾਲਾ ਹੋਵੇ, 35 ਵਾਲਾ ਹੋਵੇ, 45 ਵਾਲਾ ਹੋਵੇ।
ਕਿੰਨਾ ਹੋਵੇ ਜੀ, ਭਾਵੇਂ ਦੀ 100 ਵਾਲਾ ਕਿਉਂ ਨਾ ਹੋਵੇ ਮੇਰੇ ਕੋਲੇ, ਮੈਂ ਕਹਿੰਦਾ ਜਿੱਡਾ ਮਰਜ਼ੀ ਹੋਵੇ। ਮੈਂ ਹੁਣ ਨਾਂ ਵੀ ਲੈ ਵੀ ਦਿੰਦਾ, ਚਲੋ ਸ਼ਹਿਰ ਦਾ ਨਾਂ ਨਹੀਂ ਲੈਣਾ ਆਪਾਂ। 8 ਕਿਲੋ ਡੋਡਿਆਂ ਵਾਲਾ ਬੰਦਾ, ਦਵਾਈ ਉਹਦੀ ਪਾਈ ਪਈ ਆ, ਭੇਜਣੀ ਆ ਕਿਤੇ।
4 ਕਿਲੋ ਵਾਲਾ ਡੋਡਿਆਂ ਵਾਲਾ ਵੀ ਆ, 2 ਕਿਲੋ ਵਾਲੇ ਵੀ ਆ। ਹੁਣ ਤੁਸੀਂ ਹਿਸਾਬ ਲਓ ਵੀ ਇਹੋ ਜਿਹੇ ਬੰਦੇ ਨੂੰ ਨਹੀਂ ਮੈਂ ਛੱਡਦਾ, ਤੇ ਛੋਟੇ ਮੋਟੇ ਕੀ ਚੀਜ਼ ਆ ਮੇਰੇ ਲਈ।
ਬਿਲਕੁਲ ਠੀਕ ਹੈ ਜੀ।
ਠੀਕ ਹੈ ਜੀ।
ਤੇ ਜੇਕਰ ਆਪਾਂ ਬਾਬਾ ਜੀ ਨੂੰ ਰੋਗਾਂ ਦੇ ਨਾਲ ਗੱਲ ਕਰ ਲਈਏ, ਜਿਵੇਂ ਆਪਣੇ ਸ਼ੂਗਰ ਹੋ ਗਈ, ਡਾਇਬਟੀਜ਼ ਹੋ ਗਈ, ਇਹ ਲੋਕਾਂ 'ਚ ਬੜੀ ਵਧੀ ਪਈ ਹੈ। ਘਰ ਘਰ 'ਚ ਹਰ ਕੋਈ ਪੇਸ਼ੈਂਟ ਸ਼ੂਗਰ ਦਾ, ਡਾਇਬਟੀਜ਼ ਦਾ ਹੈਗਾ ਹੀ ਹੈ। ਕੀ ਕਾਰਨ ਹੈ?
ਇਹ ਐਂ ਜੀ ਆਪਣੇ ਖਾਣ ਪਾਣ ਤੇ ਹੀ ਆ। ਅੱਜ ਕੱਲ੍ਹ ਜਿਹੜਾ ਆਪਣਾ ਖਾਣ ਪੀਣ ਆ ਨਾ, ਉਹ ਬਹੁਤ ਮਤਲਬ ਜ਼ਹਿਰੀ ਆ। ਉਹਦੇ ਉੱਤੇ ਆਪਾਂ ਨੂੰ ਕੰਟਰੋਲ ਕਰਨਾ ਪਊ। ਖਾਣ ਪੀਣ 'ਤੇ ਚੀਜ਼ਾਂ ਦੀ ਮਤਲਬ ਵੀ ਆਪਾਂ ਨੂੰ ਬਦਲਾਅ ਕਰਨਾ ਪੈਣਾ ਖਾਣ ਪੀਣ ਦੇ ਵਿੱਚ। ਜਿਵੇਂ ਇੱਕ ਔਰਤ ਆ ਗਈ ਮੇਰੇ ਕੋਲੇ, ਕਹਿੰਦੀ ਬਾਬਾ ਜੀ ਜੇ ਆਟਾ ਹੀ ਆਹ ਕਣਕ ਦਾ ਛੱਡ ਕੇ ਦੂਜਾ ਖਾਣਾ ਤੇ ਦਵਾਈ ਲੈਣ ਦਾ ਕੀ ਫਾਇਦਾ? ਮੈਂ ਕਿਹਾ ਭਾਈ ਵੀ ਇਹ ਤਾਂ ਚਲੋ ਕਣਕ ਤੈਨੂੰ ਜ਼ਹਿਰ ਹੈ ਇਹ, ਤੇ ਜੇ ਤੂੰ ਮਲਟੀਗ੍ਰੇਨ ਆਟਾ ਖਾ ਲੇਂਗੀ ਮਿਕਸ, ਤੇ ਉਹਦੇ ਨਾਲ ਕੀ ਹੁੰਦਾ? ਤੇ ਦਵਾਈ ਨਹੀਂ ਲੈ ਕੇ ਗਈ, ਮੁੜ ਗਈ। ਮੈਂ ਕਿਹਾ ਜਾ, ਕਹਿੰਦੇ ਆਖੇ ਆਟਾ ਨਹੀਂ ਛੱਡਣਾ ਮੈਂ ਕਣਕ ਦਾ। ਉਹ ਜਦੋਂ ਤੂੰ ਜ਼ਹਿਰ ਨਾ ਛੱਡੀ ਤੇ ਤੇਰੇ ਉਹ ਸ਼ੂਗਰ ਘਟੂਗਾ ਕਿਵੇਂ 400-500?
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਉਹ ਤੂੰ ਮੌਤ ਵਾਲੇ ਪਾਸੇ ਤਾਂ ਆਪ ਹੀ ਜਾ ਰਹੀ ਆ। ਉਹ ਦੁਬਾਰੇ ਫੇਰ ਪਛਤਾਊਗੀ। ਆ ਜਾਂਦੇ ਮੈਂ ਮੁੜ ਕੇ 15-20 ਦਿਨ ਬਾਅਦ ਆ ਜਾਂਦੇ, ਜਦੋਂ ਪਤਾ ਵੀ ਇਹ ਗੋਲੀ ਨਾਲ ਨਹੀਂ ਹਟਿਆ, ਹੁਣ ਟੀਕੇ ਨਾਲ ਨਹੀਂ ਹਟਿਆ, ਸ਼ੂਗਰ ਓਨਾ ਹੀ ਰਹਿੰਦਾ। ਦੁਬਾਰੇ ਮੈਂ ਮਿੰਟ ਲਾਉਣਾ ਸਿੱਟਣ ਲੱਗਾ, 15 ਦਿਨਾਂ 'ਚ 10 ਦਿਨਾਂ 'ਚ ਸ਼ੂਗਰ ਐ ਜਮਾਂ ਨਾਰਮਲ ਲਿਆ ਦੇਣਾ। ਮੈਨੂੰ ਜਮਾ ਕੇ ਵੀ ਦੇਖਿਆ ਕਪੂਰਥਲੇ ਦੇ ਲੋਕਾਂ ਨੇ, ਉਹ ਭੁਲੱਥ ਦੇ ਲੋਕਾਂ ਨੇ, ਉਹ ਆ ਕੇ ਦਵਾਈ ਲੈ ਕੇ ਜਾਂਦੇ ਆ। ਸ਼ਾਇਦ ਮੇਰੀ ਵੀਡੀਓ ਉਹ ਦੇਖਣਗੇ ਜਦੋਂ, ਉਹਨਾਂ ਨੂੰ ਪਤਾ ਵੀ ਅਸੀਂ ਸੱਚ ਆ ਇਹ ਗੱਲ ਦਾ। ਹਜ਼ਾਰਾਂ ਲੋਕ ਮੇਰੇ ਤੋਂ ਦਵਾਈ ਲੈ ਕੇ ਗਏ ਆ ਗਾਂਹ ਦੀ ਗਾਂਹ ਅੱਗੇ ਕਹਿ ਕੇ ਵੀ ਉੱਥੋਂ ਲਿਆਓ ਜਾ ਕੇ ਦਵਾਈ ਸ਼ੂਗਰ ਦੀ।
ਬਾਬਾ ਜੀ, ਬਾਕੀ ਕੋਈ ਬਲਗਮ ਵਾਲੇ, ਰੇਸ਼ੇ ਵਾਲੇ, ਖਾਂਸੀਆਂ ਵਾਲੇ, ਮਾਈਗ੍ਰੇਨ, ਸਿਰ ਦਰਦ ਵਾਲੇ, ਇਹੋ ਜਿਹੇ ਵੀ ਕੇਸ ਬੜੇ ਆਉਂਦੇ ਨੇ।
ਬਹੁਤ ਜੀ ਬਹੁਤ ਇਦਾਂ ਦੇ। ਅੱਜ ਮੈਂ ਤੁਹਾਨੂੰ ਕਹੀ ਤਾਂ ਜਾਂਦਾ ਵੀ ਜਿਹੜਾ ਬੰਦਾ ਇਸ ਬਿਮਾਰੀ ਤੋਂ ਪੀੜਤ ਹੈ ਗਾਂਹ ਉਹ ਮਤਲਬ ਵੀ ਉਹਨੂੰ ਹੋਰ ਵੀ ਬਿਮਾਰੀਆਂ ਨਾਲ ਲੱਗਦੀਆਂ, ਕਿਉਂਕਿ ਖਾਣ ਪੀਣ ਆਪਣਾ ਗੰਧਲਾ ਮਾੜਾ, ਹਾਂ ਘਟੀ ਹੋਈ ਹੈ, ਇਸ ਕਰਕੇ ਉਹਦੇ ਨਾਲ ਸਰੀਰ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ।
ਸਰੀਰਕ ਐਕਟੀਵਿਟੀ ਘਟੀ ਹੋਈ ਹੈ।
ਉਹ ਵੀ ਬਿਮਾਰੀ ਇੱਕ ਨਹੀਂ, ਹਰ ਇੱਕ ਬੰਦੇ ਨੂੰ 5 4 4 ਬਿਮਾਰੀਆਂ। ਜਦੋਂ ਆ ਕੇ ਪਤਾ ਲੱਗੀ ਦਾ ਰਿਪੋਰਟਾਂ ਦੇਖੀ ਦੀਆਂ ਉਹਨਾਂ ਦੀਆਂ ਵੀ ਇਹਨੂੰ ਆਹ ਵੀ ਬਿਮਾਰੀ, ਆਹ ਵੀ ਬਿਮਾਰੀ, ਆਹ ਵੀ ਬਿਮਾਰੀ। ਜਿਵੇਂ ਹੁਣ ਨਸ਼ੇ ਵਾਲੇ ਆ, ਉਹਨਾਂ ਨੂੰ ਕਾਲਾ ਪੀਲੀਆ ਪੱਕਾ ਹੀ ਆ ਜਿਹੜੇ ਚਿੱਟਾ ਲਾਉਂਦੇ ਆ, ਭਾਵੇਂ ਦੀ ਉਹ ਟੀਕੇ ਨਾਲ ਲੈਂਦੇ, ਭਾਵੇਂ ਪੰਨੀ ਨਾਲ ਲੈਂਦੇ ਆ, ਕਾਲਾ ਪੀਲੀਆ ਹੈਗਾ ਹੀ ਹੈਗਾ। ਜਦੋਂ ਮੈਂ ਪੁੱਛਦਾ, ਮੈਂ ਕਿਹਾ ਜਦੋਂ ਚੈੱਕ ਕਰਾਉਂਦੇ ਆ ਪਤਾ ਤਾਂ ਲੱਗ ਜਾਂਦਾ, ਜਦੋਂ ਉਹਨਾਂ ਦੇ ਅੰਦਰ ਗਰਮੀ ਪੈ ਜਾਂਦੀ, ਖਾਣਾ ਤਾਂ ਖਾਣਾ ਹੀ ਨਹੀਂ ਉਹਨਾਂ ਨੇ ਟਾਈਮ ਨਾਲ।
ਇਹ ਹੈ ਵੀ ਪਤਾ ਬਾਅਦ ਚ ਲੱਗਦਾ ਟੈਸਟ ਕਰਾਉਣ ਤੇ।
ਜਦੋਂ ਰੋਟੀ ਨਾ ਟਾਈਮ ਨਾਲ ਖਾਧੀ, ਪੇਟ ਭੁੱਖਾ ਹੋਵੇ ਤੇ ਗਰਮੀ ਪੈ ਕੇ ਅੰਦਰ ਕਾਲਾ ਪੀਲੀਆ ਹੀ ਬਣਨਾ, ਹੋਰ ਕੀ ਹੋਣਾ ਉਹਨਾਂ ਨੂੰ।
ਮੈਦੇ ਗਰਮੀ ਪੈ ਗਈ। ਬਿਲਕੁਲ ਠੀਕ, ਠੀਕ ਹੈ। ਤੇ ਸੋ ਬਾਬਾ ਜੀ, ਇੱਕ ਵਾਰ ਦੱਸ ਦਿਓ ਦਰਸ਼ਕਾਂ ਨੂੰ ਕਿ ਚਾਹੇ ਕੋਈ ਵੀ ਨਸ਼ਾ ਛੁਡਾਉਣਾ ਹੈ ਜਾਂ ਕੋਈ ਵੀ ਇਲਾਜ ਕਰਾਉਣਾ ਹੈ, ਉਹਨਾਂ ਨੂੰ ਆਉਣਾ ਕਿੱਥੇ ਪੈਣਾ ਹੈ?
ਮੇਰਾ ਪਿੰਡ ਜੀ ਦਿਓਣ, ਜ਼ਿਲ੍ਹਾ ਬਠਿੰਡਾ, ਨੇੜੇ ਬਾਬਾ ਫਰੀਦ ਕਾਲਜ, ਮੁਕਤਸਰ ਰੋਡ। ਬਠਿੰਡੇ ਤੋਂ ਆਉਣ ਲਈ 9 ਕਿਲੋਮੀਟਰ ਹੈ, ਸਿਰਫ 9 ਕਿਲੋਮੀਟਰ। ਮੁਕਤਸਰ ਨੂੰ ਬੱਸਾਂ ਜਾਂਦੀਆਂ, ਜੇ ਕਿਸੇ ਨੇ ਆਪਦੀ ਗੱਡੀ ਤੇ ਆਉਣਾ ਸਿੱਧਾ ਦਿਓਣ ਪਿੰਡ, ਬਠਿੰਡੇ ਤੋਂ ਥਰਮਲਾ ਕੋਲੋਂ, ਠੀਕ ਹੈ ਜੀ, 9 ਕਿਲੋਮੀਟਰ ਮੇਰਾ ਪਿੰਡ ਦਿਓਣ, ਅੱਡੇ ਦੇ ਉੱਤੇ ਆਪਣੀ ਸ਼ਾਪ ਹੈ। ਜਦੋਂ ਮਰਜ਼ੀ ਆ ਜਾਓ, ਫੋਨ ਕਰਨ ਦੀ ਤੁਹਾਨੂੰ ਲੋੜ ਨਹੀਂ, ਅੱਡੇ ਤੇ ਆ ਕੇ ਮੈਨੂੰ ਕਾਲ ਕਰੋ, ਨੰਬਰ ਮੇਰੇ ਵਿੱਚ ਹੈ। ਐਵੇਂ ਨਹੀਂ ਵੀ ਆਪਾਂ ਕਿੱਧਰ ਦੀ ਆਈਏ ਜੀ, ਕਿੰਨੇ ਕਿਲੋਮੀਟਰ ਆ ਜੀ ਮੇਰੇ ਪਿੰਡ ਤੋਂ, ਹੁਣ ਮੈਂ ਕਿਹੜਾ ਪਿੰਡ ਨਾਪਦਾ ਤੁਹਾਡੇ, ਵੀ ਤੁਸੀਂ ਸਿੱਧਾ ਬਠਿੰਡਾ, ਬਠਿੰਡੇ ਤੋਂ ਨਾਲ ਹੀ ਦਿਓਣ ਪਿੰਡ ਹੈ, ਮੇਰੀ ਅੱਡੇ ਤੇ ਸ਼ਾਪ ਆ, ਜਦੋਂ ਮਰਜ਼ੀ ਆ ਜਾਓ। ਸੁਖਦੀਪ ਬਾਬਾ, ਜਦੋਂ ਮਰਜ਼ੀ ਜਿਹਨੂੰ ਮਰਜ਼ੀ ਪੁੱਛ ਲਓ। ਮੈਂ ਇਕੱਲਾ ਹੀ ਅੱਡੇ ਤੇ, ਮੇਰੀ ਇਕੱਲੇ ਦੀ ਸ਼ਾਪ ਹੈ ਇਹ, ਹੋਰ ਕੋਈ ਇੱਥੇ ਬਾਬਾ ਨਹੀਂ, ਨਾ ਕਿ ਕੋਈ ਦਵਾਈਆਂ ਵਾਲਾ, ਕੈਂਸਰ ਵਾਲਾ, ਨਾ ਕੋਈ ਸ਼ੂਗਰ ਵਾਲਾ, ਨਾ ਕੋਈ ਹੋਰ ਬਿਮਾਰੀ ਵਾਲਾ।
ਬਿਲਕੁਲ ਠੀਕ, ਕਿਆ ਬਾਤ ਹੈ। ਸੋ ਦਰਸ਼ਕੋ, ਕਿਸੇ ਵੀ ਤਰ੍ਹਾਂ ਦਾ ਪਰਿਵਾਰਕ ਮੈਂਬਰ ਕੋਈ ਨਸ਼ਾ ਕਰ ਰਿਹਾ ਹੈ, ਡੋਡੇ, ਪੋਸਤ, ਫੀਮ, ਸ਼ਰਾਬ, ਭੁੱਕੀ, ਚਿੱਟਾ, ਸਮੈਕ, ਕੋਈ ਨਸ਼ਾ ਹੈ ਜਾਂ ਸਿਰ ਤੋਂ ਲੈ ਕੇ ਪੈਰ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਹੈ, ਠੀਕ ਨਹੀਂ ਹੋ ਰਹੀ, ਲਾ ਇਲਾਜ ਲੱਗ ਰਹੀ ਹੈ, ਨਾ ਮੁਰਾਦ ਲੱਗ ਰਹੀ ਹੈ, ਤਾਂ ਪਿੰਡ ਦਿਓਣ ਜ਼ਰੂਰ ਆਓ, ਬਾਬਾ ਸੁਖਦੀਪ ਸਿੰਘ ਕੋਲ ਆਓ, ਇੱਥੇ ਰਿਪੋਰਟਾਂ ਲੈ ਕੇ ਆਓ ਜਾਂ ਆਪ ਆਓ, ਪੀੜਤ ਨੂੰ ਨਾਲ ਲੈ ਕੇ ਆਓ, ਮਰੀਜ਼ ਨੂੰ ਨਾਲ ਲੈ ਕੇ ਆਓ ਤੇ ਇੱਥੇ ਆ ਕੇ ਗੱਲ ਕਲੀਅਰ ਕਰੋ ਤੇ ਫਿਰ ਕੁਝ ਦਿਨਾਂ 'ਚ ਦਵਾਈ ਖਾ ਕੇ ਨਾ ਹੋਵੇ ਤੁਹਾਡਾ ਇਲਾਜ, ਨਾ ਠੀਕ ਹੋਵੇ ਤਾਂ ਸਾਨੂੰ ਦੱਸਿਓ, ਤਾਂ ਸਾਡੇ ਨਾਲ ਗੱਲ ਕਰਿਓ। ਜੀ ਹਾਂ।